ਚੱਲ ਠੀਕ ਆ ਮਾਤਾ ਜੀ, ਚੱਲਦਾ ਮੈਂ।
ਠੀਕ ਆ ਪੁੱਤ, ਚੰਗਾ।
ਤੇ ਹਾਂ ਹਾਂ,
ਮਾਲਕ ਤੰਦਰੁਸਤੀ ਰੱਖੇ ਤੁਹਾਨੂੰ, ਖੈਰ ਸੁੱਖ ਰੱਖੇ, ਠੀਕ ਠਾਕ ਰਹੋ, ਵਧੀਆ ਭੈਣ ਭਾਈ ਨਾਲ ਜੁੜ ਕੇ ਰਹੋ, ਭੈਣ ਭਾਈਆਂ ਨਾਲ ਵਧੀਆ ਵੀਡੀਓ 'ਚ ਗੱਲਾਂ ਕਰਦੇ ਰਹੋ।
ਠੀਕ ਹੈ, ਤੇ ਧਿਆਨ ਰੱਖਿਓ ਚੰਗਾ ਘਰੇ। ਕੰਮ ਬਾਈ ਆਪਣੇ ਸਾਰੇ ਨਿਬੜ ਗਏ ਤੇ ਹੁਣ ਬਾਈ ਆਪਾਂ ਬਿੱਟੂ ਬਾਈ ਕੇ ਪਿੰਡ ਚੱਲਦੇ ਆਂ। ਦਿਨ ਹੈਗਾ ਜੀ ਅੱਜ ਐਤਵਾਰ ਤੇ ਤਰੀਕ ਅੱਜ 7 ਸਤੰਬਰ ਹੋ ਗਈ ਤੇ 2025 ਜੀ। ਤੇ ਕੰਮ ਬਾਈ ਆਪਣੇ ਸਾਰੇ ਨਿਬੜ ਗਏ ਤੇ ਕੰਮ ਬਾਈ ਆਪਣੇ ਸਾਰੇ ਨਿਬੜ ਗਏ ਤੇ ਹੁਣ ਬਾਈ ਆਪਾਂ ਬਿੱਟੂ ਬਾਈ ਕੇ ਪਿੰਡ ਚੱਲਦੇ ਆਂ। ਬਿੱਟੂ ਬਾਈ ਕੇ ਪਿੰਡੋਂ ਬਾਈ ਘਿਓ ਫੜ ਕੇ ਲਿਆਉਣਾਗਾ ਤੇ ਘਿਓ ਵੀ ਬਾਈ ਕਿਸੇ ਰਿਸ਼ਤੇਦਾਰੀ 'ਚ ਪਿਆਗਾ ਤੇ 5-7 ਕਿਲੋਮੀਟਰ ਜਿਹੜਾ ਆਪਾਂ ਨੂੰ ਜਾਣਾ ਪਊਗਾ ਤੇ ਉੱਥੋਂ ਘਿਓ ਫੜ ਕੇ ਲਿਆਉਣਾਗਾ। ਤੇ ਸੰਦੀਪ ਵੀਰੇ ਨੂੰ ਬਾਈ ਆਪਾਂ ਫੋਨ ਕਰਕੇ ਕਹਿਤਾ ਕਿ ਭਾਈ ਤੂੰ ਬੱਸ ਚੜ੍ਹਿਆ ਕੈਂਚੀਆਂ ਤੇ ਆ ਜਾ ਤੇ ਕੈਂਚੀਆਂ ਤੈਨੂੰ ਮੈਂ ਆ ਕੇ ਲੈ ਜਾਊਂਗਾ ਤੇ ਮੈਂ ਉਹਨਾਂ ਨਾਲ ਉੱਧਰੋਂ ਘਿਓ ਫੜ ਲਿਆਉਂਗਾ। ਤੇ ਸੰਦੀਪ ਬਾਈ ਆਈ ਜਾਂਦਾਗਾ ਤੇ ਆਪਾਂ ਵੀ ਚੱਲਦੇ ਆਂ ਬਿੱਟੂ ਦੀ ਮਾਤਾ ਕੋਲੇ ਤੇ ਲੈ ਕੇ ਆਉਣੇ ਆ ਘਿਓ ਹਨਾ ਆਪਾਂ। ਅੱਜ ਦੀ ਜਿਹੜੀ ਬਾਈ ਆਪਣੀ ਟਿਕਟ ਹੈਗੀ ਆ, ਟਿਕਟ ਆਪਣੀ ਹੈਗੀ ਅੱਜ ਲੁਧਿਆਣੇ ਤੋਂ ਜੀ। ਤੇ ਲੁਧਿਆਣਾ ਤੋਂ ਗੱਡੀ ਤੁਰੂਗੀ ਜੀ 3:35 ਤੇ। ਤੇ ਆਪਾਂ ਨੂੰ 2 ਵਜੇ ਉੱਥੇ ਪਹੁੰਚਣਾ ਚਾਹੀਦਾ ਕਿਉਂਕਿ ਆਪਾਂ ਜੀ ਬੜੇ ਬਾਈਆਂ ਦੇ ਫੋਨ ਵੀ ਆਈ ਜਾਂਦੇ ਆ ਵੀ ਭਾਈ ਮਿਲਣਾ ਹਨਾ। ਤੇ ਚਲੋ ਜੇ ਕੋਈ ਬਾਈ ਆਪਣੇ ਰੇਲਵੇ ਸਟੇਸ਼ਨ ਤੇ ਆ ਗਿਆ ਤਾਂ ਮਿਲ ਲਾਂਗੇ ਹਨਾ ਜੀ, ਤੇ ਨਹੀਂ ਤਾਂ ਫਿਰ ਟਾਈਮ ਘੱਟ ਆ ਜੀ, ਕਦੇ ਫੇਰ ਦੇਖੀ ਜਾਊਗੀ ਹਨਾ। ਤੇ ਸਾਰੇ ਬਾਈ ਆਪਾਂ ਨੂੰ ਮਾਫ ਕਰਿਓ। ਤੇ ਇੱਕ ਬਾਈ ਦਾ ਆਪਣੇ ਨਾਲ ਗੁੱਸੇ ਹੀ ਹੋ ਗਿਆ, ਚਲੋ ਬੇਦੀ ਬਾਈ ਜੀ ਦਿਲੋਂ ਸੌਰੀ ਚਾਹਣਾਗਾ, ਦਿਲੋਂ ਮਾਫੀ ਦਿਓ ਮੈਨੂੰ ਵੀ ਮਿਲਣ ਨਹੀਂ ਆਇਆ ਗਿਆ। ਤੇ ਤੁਹਾਨੂੰ ਦੱਸਿਆ ਹੀ ਆ ਵੀ ਥੋੜ੍ਹਾ ਜਿਹਾ ਮਾਹੌਲ ਖਰਾਬ ਆ, ਇਸ ਕਰਕੇ ਨਹੀਂ ਆਇਆ ਗਿਆ। ਤੇ ਚੱਲਦੇ ਆ ਬਾਈ ਹੁਣ ਆਪਾਂ ਇਹਦੇ ਮਾਰਦੇ ਆ ਕੱਪੜਾ ਕੁਪੜਾ ਜੀ, ਇਹਨੂੰ ਲੈ ਕੇ ਜਾਣਾ ਪਊਗਾ। ਚੱਲ ਠੀਕ ਆ ਮਾਤਾ ਜੀ, ਚੱਲਦਾ ਮੈਂ।
ਠੀਕ ਆ ਪੁੱਤ, ਚੰਗਾ।
ਤੇ ਹਾਂ ਹਾਂ,
ਮਾਲਕ ਤੰਦਰੁਸਤੀ ਰੱਖੇ ਤੁਹਾਨੂੰ, ਖੈਰ ਸੁੱਖ ਰੱਖੇ, ਠੀਕ ਠਾਕ ਰਹੋ, ਵਧੀਆ ਭੈਣ ਭਾਈ ਨਾਲ ਜੁੜ ਕੇ ਰਹੋ, ਭੈਣ ਭਾਈਆਂ ਨਾਲ ਵਧੀਆ ਵੀਡੀਓ 'ਚ ਗੱਲਾਂ ਕਰਦੇ ਰਹੋ।
ਠੀਕ ਹੈ, ਤੇ ਧਿਆਨ ਰੱਖਿਓ ਚੰਗਾ ਘਰੇ।
ਚਲੋ ਠੀਕ।
ਤੇ ਜੇ ਢਿੱਲ ਮੱਸ ਹੋਵੇ ਤਾਂ ਦਵਾਈ ਬੂਟੀ ਲੈ ਆਉਣੀ ਚਾਹੀਦੀ, ਠੀਕ ਆ, ਐਵੇਂ ਨਹੀਂ ਘਰੇ ਬੈਠਾ ਰਹਿਣਾ।
ਠੀਕ ਆ, ਠੀਕ। ਨਹੀਂ, ਠੀਕ ਆ ਪੁੱਤ।
ਤੇ ਬਾਈ ਵੱਡਾ ਹੈਗਾ ਘਰੇ ਤੇ ਦੱਸ ਦਿਆ ਕਰੋ ਬਾਈ ਨੂੰ। ਚੰਗਾ ਗਰਾਊਂਡ ਬਣਾਤਾ ਨਾ ਹਨਾ, ਠੀਕ ਆ
ਲੈ ਰੋਟੀ।
ਐ। ਤੇ ਚੱਲ ਠੀਕ ਆ ਭੈਣੇ,
ਐ ਸਤਿ ਸ਼੍ਰੀ ਅਕਾਲ।
ਠੀਕ ਆ ਭਾਬੀ।
ਚੰਗਾ, ਠੀਕ।
ਤੇ ਸਤਿ ਸ੍ਰੀ ਅਕਾਲ,
ਨਹੀਂ, ਸਤਿ ਸ਼੍ਰੀ ਅਕਾਲ ਬੁਲਾ ਲਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਬੇਟਾ, ਬਾਏ ਕਰ ਦੇ ਚਾਚੂ ਨੂੰ।
ਬਾਏ ਚਾਚੂ, ਬਾਏ ਬਾਏ ਕਰ ਦੇ ਚਾਚੂ ਨੂੰ।
ਬਾਏ। ਏਕੂ ਬਾਏ ਬਾਏ।
Bye bye.
bye ਕਾਲ ਨਾ ਪਕੜ ਬੋਲੋ।
ਤੇ ਜਵਾਕਾਂ ਵੱਲੋਂ ਬਾਏ ਹੋ ਗਈ ਜੀ। ਤੇ ਇੱਥੋਂ ਹੀ ਜੀ ਆਪਾਂ ਨੂੰ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਸਾਰਿਆਂ ਨੂੰ ਭਾਈ ਆਪਾਂ ਮਿਲ ਟੱਕਰ ਲਏ ਤੇ ਹੁਣ ਆਪਾਂ ਚੱਲਦੇ ਆਂ। ਬਾਪੂ ਜੀ ਤਾਂ ਸਵੇਰੇ ਮਿਲ ਕੇ ਬਾਹਰ ਨਿਕਲ ਗਏ ਆ। ਭਾਈ ਇਹ ਮੇਰੇ ਸਕੂਲ ਟਾਈਮ ਦੀ ਫੋਟੋ, ਮੈਂ ਤਿਰੰਗੇ ਰੰਗੀ ਪੱਗ ਵੀ ਬੰਨ੍ਹਦਾ ਹੁੰਦਾ ਸੀਗਾ ਪੱਟੀਆਂ ਪਾ ਪਾ ਕੇ। ਤੇ ਇਸੇ ਪੱਗ ਦੇ ਵਿੱਚ ਬਈ ਮੈਂ ਇੱਕ ਵਾਰੀ ਭੰਗੜਾ ਵੀ ਕੀਤਾ ਸੀਗਾ ਤੇ ਭੰਗੜੇ ਤੇ ਤਾਂ ਵੈਸੇ ਮੈਂ ਕੋਚ ਰਹਿ ਚੁੱਕਿਆ ਗਾ। ਆ ਗਏ ਜੀ ਆਪਾਂ ਬਿੱਟੂ ਕੇ ਘਰੇ ਤੇ ਮਾਤਾ ਚਾਹ ਪਹਿਲਾਂ ਹੀ ਬਣਾਈ ਬੈਠੇ ਆ ਤੇ ਪੀ ਕੇ ਭਾਈ ਚੱਲਦੇ ਆ ਹਨਾ। ਥੋੜਾ ਜਿਹਾ ਵਾਟ ਹੈਗਾ ਇੱਥੋਂ ਖਾਨਾ ਜਾਣਾਗਾ ਜੀ, ਖਾਨਾ ਇੱਥੋਂ 4 ਕਿਲੋਮੀਟਰ 5 ਕਿਲੋਮੀਟਰ ਹੈਗਾ ਜੀ। ਤੇ ਜਲਦੀ ਭੱਜ ਕੇ ਜਾ ਕੇ ਫੜ ਲਿਆਉਣੇ ਆ ਘਿਓ ਜੀ। ਤੇ ਫਿਰ ਉਧਰੋਂ ਸੰਦੀਪ ਬਾਈ ਵੀ ਆ ਜਾਊਗਾ, ਫਿਰ ਸੰਦੀਪ ਬਾਈ ਨੂੰ ਮਿਲਾ ਕੇ ਲੈ ਕੇ ਜਾਣਾ ਪਊਗਾ ਜੀ। ਤੇ ਫਿਰ ਆਪਾਂ ਚੱਲਦੇ ਹਾਂ ਜੀ ਲੁਧਿਆਣਾ। ਲੈ ਹੁਣ ਕਰ ਬਾਏ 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 ਵੀਰੇ, bye bye bye, very good. ਬੱਲੇ ਓ ਬੱਲੇ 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 ਬੱਲੇ, ਕਿੰਨੇ ਦਿਨ ਹੋ ਗਏ ਤੈਨੂੰ ਦੇਖਦਿਆਂ ਨੂੰ ਭਾਈ ਆਊਗਾ ਆਊਗਾ ਆਊਗਾ। ਰਾਤ ਨੂੰ ਪਤਾ ਮੈਂ ਕਿੰਨਾ ਟਾਈਮ ਖੜਾ ਰਿਹਾ ਉੱਥੇ?
ਸਤਿ ਸ੍ਰੀ ਅਕਾਲ। ਮੈਨੂੰ ਪਤਾ ਸੀ, ਫਿਰ ਮੈਂ ਤੈਨੂੰ ਥੋੜਾ ਫੋਨ ਕਰਕੇ ਕਹਿਤਾ ਸੀ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸਮਾਂ ਵੀ ਟ੍ਰੇਨ ਵੀ ਲੇਟ ਸੀ ਮੇਰੇ ਵਾਲੀ 40 ਮਿੰਟ।
ਹਾਂ ਹਾਂ,
ਮੈਨੂੰ ਐਵੇਂ ਪਤਾ ਸੀ 12 12:30 ਦੇ ਲਵੇ ਤਵੇ ਹੋ ਜੂ, ਫਿਰ ਵੀ ਟ੍ਰੇਨ ਲਾਸਟ ਆਉਂਦੇ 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 ਬਠਿੰਡੇ 11:30 ਕਰਤੇ।
ਅੱਛਾ,
ਸਾਰੀ ਸੰਗਤ ਨੂੰ ਸੰਦੀਪ ਵੱਲੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ
ਤੇ ਅੱਜ ਆਪਾਂ ਫੇਰ ਇਕੱਠੇ ਹੋ ਗਏ ਆਂ ਤੇ ਹੁਣ ਆਪਾਂ ਚੱਲੇ ਆਂ ਲੁਧਿਆਣੇ, ਤੇ ਲੁਧਿਆਣੇ ਤੋਂ ਆਪਾਂ ਕਲਕੱਤੇ ਨੂੰ ਵਾਪਸੀ। ਆਪਣੇ ਸਾਥੀ ਡਿੱਕੀ ਜਾਂਦੇ ਬਿੱਟੂ ਬਾਈ ਤੇ ਹਰਪਾਲ ਬਾਈ, ਉਹ ਬਿੱਟੂ ਬਾਈ ਤੇ ਨੀਸ਼ੂ ਬਾਈ ਡਿੱਕੀ ਜਾਂਦੇ ਆ, ਉਹਨਾਂ ਕੋਲ ਜਲਦੀ ਪਹੁੰਚਦੇ ਆ ਤੇ ਫਿਰ ਅੱਗੇ ਦਾ ਆਪਾਂ ਸਫ਼ਰ ਜਿਹੜਾ ਸ਼ੁਰੂ ਕਰਦੇ ਆ।
ਹਾਂ।
ਤੇ ਤੁਸੀਂ ਸਫ਼ਰਾਂ ਨਾਲ ਹਰਪਾਲ ਬਾਈ ਦੇ ਜ਼ਰੂਰ ਬਣੇ ਰਹੋ ਚੈਨਲ ਤੇ। ਇੱਧਰ ਬੇਬੇ ਜੀ ਨੇ।
ਤੇ ਉਹ ਭਾਈ ਪਿੱਛੇ ਆਪਣੇ ਇੱਧਰ ਕਰੋ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣੇ ਉਹੀ ਦੋਸਤ ਮਿੱਤਰ ਭਾਈ ਅੰਜਲੀ, ਅੰਜਨੀ ਸੌਰੀ।
ਹਾਂਜੀ, ਠੀਕ ਠਾਕ ਜੀ।
ਹੋਰ ਬਾਈ ਠੀਕ ਠਾਕ ਹੈ? ਆਪਣੇ ਤਾਂ ਮੇਲੇ ਗਲੇ ਕਾਫੀ ਵਾਰੀ ਹੋ ਗਏ। ਤੇ ਭਾਈ ਦੋਸਤ ਮਿੱਤਰ ਆਪਾਂ ਨੂੰ ਬਾਅਦ ਚ ਉਡੀਕਦੇ ਆ, ਪਹਿਲਾਂ ਤਾਂ ਰੋਟੀਆਂ ਉਡੀਕੀ ਜਾਂਦੀਆਂ ਸੀ ਮਾਤਾ ਦੀਆਂ।
ਤੁਸੀਂ ਮੇਲੇ ਗੱਲੇ ਕਰੋ, ਮੈਂ ਇੱਧਰ ਸਲਾਦ ਨੂੰ ਵਾੜ ਦਵਾਂ।
ਕਦੋਂ ਦੇ ਦੇਖੀ ਜਾਣੇ ਤੇਰੇ ਮੂੰਹ ਵੱਲ ਵੀ ਆਊਗਾ ਆਊਗਾ ਰੋਟੀਆਂ ਖਾਵਾਂਗੇ। ਇੱਧਰ ਵੀ ਗੱਲ ਕਰ ਲਓ ਜੀ, ਸਾਰੇ ਖੀਰੇ ਖਾ ਗਏ।
ਮੈਂ ਕੋਈ ਗੱਲ ਹੋਈ ਜਾਂਦੀ, ਮੈਂ ਬਾਹਰ ਜੀ ਦੇਣਾ
ਬੱਲੇ ਹੋ ਬੱਲੇ ਤੇਰੇ। ਤੇ ਭਾਈ ਇੱਧਰ ਬੜੇ ਦਿਨਾਂ ਬਾਅਦ ਦੋ ਵਾਰੀ ਮੈਂ ਪਹਿਲਾਂ ਵੀ ਆ ਗਿਆ ਪਰ ਗੱਲਬਾਤ ਨਹੀਂ ਹੋਈ ਅੰਕਲ ਜੀ ਨਾਲ।
ਅੱਜ ਅੱਜ ਹੀ ਆ, ਖਿੱਚ ਲਾ ਕੰਮ।
ਅੰਕਲ ਜੀ ਭਾਈ ਅੱਜ ਟਾਈਮ ਕੱਢ ਕੇ ਸਾਡੇ ਲਈ ਘਰੇ ਆਏ ਗਏ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਹੋਰ ਅੰਕਲ ਜੀ ਠੀਕ ਹੋ?
ਹਾਂ, ਸਾਰਿਆਂ ਨੂੰ ਠੀਕ ਠਾਕ ਵੀਰੇ, ਸਭ ਠੀਕ ਹੈ।
ਕਾਰੋਬਾਰ ਵਧੀਆ ਚੱਲੀ ਜਾਂਦਾ ਜੀ?
ਬਹੁਤ ਵਧੀਆ ਕਿਰਪਾ ਬਾਬੇ ਨਾਨਕ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਨਾ ਜੀ।
ਤੇ
ਤੁਹਾਨੂੰ ਵੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਕਿਰਪਾ ਬਾਬੇ ਨਾਨਕ ਦੀ ਰਹੇ, ਪਤਾ ਹੀ ਕੁਛ ਹੈ।
ਹਾਂਜੀ ਹਾਂਜੀ, ਤੇ ਗੇੜਾ ਮਾਰ ਹੀ ਲਿਆ ਫਿਰ ਘਰੇ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਗੇੜਾ ਤਾਂ ਮਾਰਨਾ ਹੀ ਸੀਗਾ ਬੇਟਾ, ਤੁਸੀਂ ਮਸਾਂ ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਿਆ ਨੂੰ, ਭਾਵੇਂ ਰੋਜ਼ ਵੇਖਦੇ ਆ ਕਿੱਥੇ ਬਾਈ ਫੇਸ ਆ ਨਾ, ਕੋਲੇ ਖੜ ਕੇ ਬੈਠ ਕੇ ਗੱਲਾਂ ਕਰਨੀਆਂ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ
ਤੇ ਆ ਜਾਓ ਫਿਰ ਛਕੀਏ ਰੋਟੀ ਪਾਣੀ ਜੀ। ਬੈਠੋ ਬੈਠੋ ਤੁਸੀਂ ਵੀ ਬੈਠੋ ਬੈਠੋ, ਇੱਧਰ ਬੈਠੋ ਤੁਸੀਂ, ਇੱਧਰ ਬੈਠੋ ਤੁਸੀਂ।
ਚਲੋ ਤੁਸੀਂ ਬੈਠੋ ਤੁਸੀਂ। ਆ ਗਿਆ ਆ ਗਿਆ, ਕੁਰਸੀ ਹੋ ਗਈ।
ਠੀਕ ਆ ਮਾਤਾ ਜੀ, ਸਤਿ ਸ੍ਰੀ ਅਕਾਲ। ਦੂਜੂ ਕਹਿ ਦੋ ਜੀ ਇੱਕ ਵਾਰ, ਜਿਹੜੇ ਬਿੱਟੂ ਨੇ ਕਹਿੰਦੇ ਹੁੰਦੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਠੀਕ ਆ ਅੰਕਲ ਜੀ, ਸਤਿ ਸ੍ਰੀ ਅਕਾਲ।
ਠੀਕ ਹੈ,
ਮਿਲਦੇ ਆ ਜੀ ਕਦੇ ਫਿਰ ਨਾ, ਆਪਾਂ ਆਉਂਦੇ ਜਾਂਦੇ ਰਵਾਂਗੇ ਹੁਣ ਤਾਂ ਆਪਾਂ।
ਹਾਂ ਠੀਕ ਹੈ ਬੇਟਾ, ਠੀਕ ਹੈ, ਹਾਂ ਚੰਗੀ ਗੱਲ ਹੈ।
ਤੇ
ਵੈਸੇ ਵੀ ਆਪਾਂ ਨੂੰ 2-2.5 ਸਾਲ ਹੋ ਗਏ, ਇਹ ਆ ਜਿਹੜੀਆਂ ਜਗ੍ਹਾ ਹੀ ਇਹ ਪੋਲੀਆਂ ਕਰਤੀਆਂ।
ਹਾਂ ਹਾਂ, ਆਪਾਂ ਤੁਹਾਨੂੰ ਬਈ ਬੈਠ ਕੇ ਪਹਿਲਾਂ ਦਿਖਾਈ ਸੀਗੀ ਪਿਛਲੀ ਵੀਡੀਓ ਦੇ ਵਿੱਚ, ਉੱਥੇ ਬਈ ਆਪਣਾ ਆਸਣ ਸੀਗਾ। ਤੜਕੇ ਨਿਕਲ ਜਾਈਦਾ ਸੀਗਾ, ਹੱਥ ਨੇ ਜਾ ਕੇ ਉੱਥੇ ਹੀ ਵੜ ਜਾਈਦਾ ਸੀਗਾ। ਤੇ ਚੱਲੀਏ ਹੁਣ ਭਾਈ ਆਪਾਂ ਅੱਗੇ ਨੂੰ। ਮੋਟਰਸਾਈਕਲ ਆਪਣੇ ਕੋਲ ਦੋ ਹੋ ਗਏ, ਇੱਕ ਅੰਜਲੀ ਬਾਈ ਦਾ, ਇੱਕ ਬਈ ਆਪਣਾ ਹੀਰੋ ਹਾਂਡਾ।
ਇਹ ਹੀਰੋ ਹੋਂਡਾ ਨਹੀਂ, ਇਹ ਝੋਟੇ ਆਪਣੇ, ਇੱਕ ਆਪਣੇ ਕੋਲੇ ਵੀ ਖੜਾ, ਆਪਾਂ ਉਹ ਵੀ।
ਹਾਂ, ਝੋਟੇ ਆ ਇਹ ਬਈ। ਹਾਂ, ਚੜ ਗਏ ਬੱਸ ਬਾਈ ਆਪਾਂ ਲੁਧਿਆਣਾ ਦਾ। ਭੁੱਚੋ ਮੰਡੀ ਤੋਂ ਬਈ ਆਪਾਂ ਬੱਸ ਫੜ ਲਈ ਲੁਧਿਆਣੇ ਵਾਲੀ, ਤੇ ਲੁਧਿਆਣਾ ਪਹੁੰਚ ਕੇ ਬਈ ਫਿਰ ਕਰਦੇ ਆਂ ਅਗਲੀ ਗੱਲਬਾਤ। ਤੇ ਜਿਹੜੇ ਆਪਣੇ ਪੈਸੇ ਲੱਗ ਗਏ ਨਾ ਬਾਈ, ਤੇ ਪੈਸੇ ਲੱਗ ਗਏ ਆਪਣੇ 450 ਰੁਪਿਆ, ਤੇ 450 ਰੁਪਿਆ ਆਪਣਾ ਟਿਕਟਾਂ ਦਾ ਲੱਗਿਆ ਦੋ ਬਾਈਆਂ ਦਾ, ਸੰਦੀਪ ਬਾਈ ਦਾ ਤੇ ਮੇਰਾ। ਤੇ ਪਤਾ ਨਹੀਂ ਕਿਵੇਂ ਜੇ ਕੱਟ ਕੇ ਦਿੰਦੇ ਆ, ਤੇ ਦੋ ਤਾਂ 2-200 ਵਾਲੀਆਂ, ਇੱਕ 50 ਵਾਲੀ, ਐ ਨਹੀਂ ਪਤਾ ਮੈਨੂੰ ਕਿਵੇਂ ਕੱਟ ਕੇ ਦਿੱਤੀ ਹੈ। ਕਹਿੰਦਾ ਵੀ ਤੁਹਾਡੇ 450 ਰੁਪਏ ਲੱਗਣਾ ਕਹਿੰਦੇ, ਤੇ 450 ਰੁਪਏ ਆਪਾਂ ਦੇਤਾ। ਤੇ ਆਹ ਬਈ ਆਪਣੀ ਸਾਹਮਣੇ ਵਾਲੀ ਬੱਸ ਆ, ਇਹ ਬਈ ਥੋੜੀ ਪਿੰਡਾਂ ਵਿੱਚ ਦੀ ਹੋ ਜਾਂਦੀ ਆ, ਥੋੜਾ ਜਿਹਾ ਔਖਾ ਹੋ ਜਾਂਦਾ ਕੰਮ। ਤੇ ਫੜਨੀ ਤਾਂ ਬਈ ਆਪਾਂ ਦੂਜੀ ਸੀਗੀ PRTC, ਤੇ ਚਲੋ ਕੋਈ ਗੱਲ ਨਹੀਂ ਬਈ, ਫਿਰ ਇਹਦੇ ਵਿੱਚ ਹੀ ਜਾਣਾ ਪੈਣਾ ਹਨਾ। ਤੇ ਵੈਸੇ ਆਪਾਂ ਨੂੰ ਬਈ ਅੱਜ ਇੰਨੀ ਕਾਹਲੀ ਹੈ ਨਹੀਂਗੀ, ਕਿਉਂਕਿ ਜਿਹੜੀ ਆਪਣੀ ਟ੍ਰੇਨ ਸੀਗੀ ਉਹ ਤਾਂ ਆਪਣੀ ਮਿਸ ਹੋ ਗਈ 3:30 ਵਜੇ ਵਾਲੀ, ਤੇ ਫਿਰ ਹੁਣ ਆਪਾਂ ਸਵੇਰੇ ਵਾਲੀ ਟ੍ਰੇਨ ਆਪਣੀ 8 ਵਜੇ ਦੀ ਜੀ। ਵੈਸੇ AC ਬੱਸ ਆ ਜੀ, ਤੇ ਐਡੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। PRTC ਜੇ ਹੁੰਦੀ ਬਈ ਥੋੜਾ ਜਲਦੀ ਪਹੁੰਚ ਜਾਂਦੇ ਆਪਾਂ, ਥੋੜੇ ਜਿਹੇ ਕੰਮ ਸੀਗੇ ਜਿਹੜੇ ਉਹ ਆਪਾਂ ਨਿਬੇੜ ਲੈਂਦੇ ਲੁਧਿਆਣਾ ਦੇ ਵਿੱਚ। ਤੇ ਡੱਬਾ ਵਾਲੀ ਟਰਾਂਸਪੋਰਟ ਕੰਪਨੀ ਲਿਮ ਬਠਿੰਡਾ ਪਹੁੰਚ ਗਈ ਸੀ ਬਾਈ ਮੁੱਲਾਪੁਰ ਬੱਸ, ਤੇ ਬਾਈ ਆਪਣੇ ਵਾਸਤੇ ਕੋਈ ਸਮਾਨ ਪੱਲਾ ਲੈ ਕੇ ਆਇਆ ਖਾਣ ਨੂੰ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਬਾਈ ਜੀ ਆਪਣਾ? ਪਵਨਦੀਪ ਸਿੰਘ। ਇੱਥੇ ਖਾਸ ਲੈਂਦੇ
ਮੇਰਾ ਮੁੱਲ ਰਾਜਣਾ ਪਿੰਡ ਆ।
ਰਾਜੂਆਂ ਪਿੰਡ ਜੀ। ਠੀਕ ਹੈ, ਹੋਰ ਘਰ ਪਰਿਵਾਰ ਸਭ ਵਧੀਆ ਜੀ?
ਸਭ ਠੀਕ ਆ।
ਚਲੋ
ਪਲੇਟਾਂ ਦੇਖ ਕੇ ਲੈ ਜੀ, ਠੀਕ ਆ?
ਠੀਕ ਹੈ ਬਾਈ ਜੀ, ਠੀਕ ਹੈ।
ਗਲੀਆਂ ਆਪਦੇ ਹਿਸਾਬ ਨਾਲ ਕਢਵਾ ਲਈ।
ਠੀਕ ਹੈ ਬਾਈ ਜੀ, ਠੀਕ ਹੈ, okay.
Okay, thank you.
ਜਦੋਂ ਬਾਈ ਆਪਾਂ ਨੂੰ ਆ ਬਾਈ ਸਮਾਨ ਦੇ ਕੇ ਗਏ ਸੀਗੇ ਤੇ ਇਹ ਕਾਕਾ ਬੈਠਾ ਆਪਾਂ ਨੂੰ ਕਦੋਂ ਦੇ ਸਿਆਣ ਜੀ ਕੱਢੀ ਜਾਂਦਾ ਹੈਗਾ ਵੀ ਭਾਈ ਇਹ ਬੰਦੇ ਜਾਣੇ ਪਛਾਣੇ ਲੱਗਦੇ ਆ। ਤੇ ਮੈਂ ਵੀਡੀਓ ਬਣਾਈ ਬਾਈ ਦੀ ਤੇ ਮੇਰੇ ਨਾਲ ਫਿਰ ਇਹ ਅਚਾਨਕ ਦੇਖਿਆ ਵੀ ਭਾਈ ਬੰਦਾ ਉਹੀ ਲੱਗਦਾ ਮੈਨੂੰ। ਸਤਿ ਸ਼੍ਰੀ ਅਕਾਲ ਬ్రో, ਠੀਕ ਹੈ? ਦੇਖਿਆ ਪਹਿਲਾਂ ਮੈਨੂੰ ਕਿਤੇ? ਕਿੱਥੇ ਦੇਖਿਆ?
ਵੀਡੀਓ YouTube ਤੇ।
YouTube ਤੇ ਦੇਖਿਆ ਮੈਨੂੰ, ਠੀਕ ਹੈ। ਤੇ ਅੱਜ ਤੇਰੀ ਵੀ ਵੀਡੀਓ ਪਾਉਂਗਾ, ਕੱਲ ਨੂੰ ਆਪਦੀ ਵੀ ਦੇਖ ਲਈ, ਠੀਕ ਹੈ? ਕੀ ਨਾਮ ਹੈ ਤੇਰਾ?
ਯੂਵੀ। ਯੂਵੀ।
ਯੂਵੀ, ਠੀਕ ਹੈ ਜੀ। ਬੜਾ ਪਿਆਰਾ ਬੱਚਾ ਬਈ, ਤੇ ਬੜੇ ਟਾਈਮ ਤੋਂ ਆਪਾਂ ਨੂੰ ਦੇਖੀ ਜਾਂਦਾ ਵੀ ਭਾਈ ਸਿਆਣ ਜੀ ਖੱਡੀ ਜਾਂਦਾ। ਤੇ ਪਹੁੰਚ ਗਏ ਜੀ ਲੁਧਿਆਣੇ ਵਾਲਿਓ, ਲੁਧਿਆਣੇ। ਤੇ ਲੁਧਿਆਣੇ ਬਾਈ ਬੱਸ ਅੱਡੇ ਦੇ ਵਿੱਚ ਬੈਠੇ ਆ ਤੇ ਬੜੇ ਬਾਈਆਂ ਦੇ ਫੋਨ ਆਈ ਜਾਂਦੇ ਸੀਗੇ ਭਾਈ ਮਿਲਣਾ ਹਨਾ। ਤੇ ਬਹੁਤ ਧੰਨਵਾਦ ਬਈ ਜਿਹੜਾ ਆਪਣੇ ਕੀਮਤੀ ਟਾਈਮ ਕੱਢ ਕੇ ਬਾਈ ਆਪਣੇ ਕੋਲੇ ਮਿਲਣ ਆਉਂਦੇ ਆ ਨਾ, ਕਿਉਂਕਿ ਇੰਨਾ ਟਾਈਮ ਕਿਸੇ ਕੋਲੇ ਨਹੀਂ ਆ ਅੱਜ ਕੱਲ੍ਹ, ਬੀਜੀ ਅੱਜ ਕੱਲ੍ਹ ਥੋੜ੍ਹਾ ਜਿਹਾ ਸਰਕਲ ਚੱਲਦਾ ਹੈਗਾ। ਤੇ ਸਭ ਤੋਂ ਪਹਿਲਾਂ ਤਾਂ ਬਾਈ ਆਪਣੇ ਕੋਲੇ ਇੱਧਰ ਬਾਈ ਜੀ ਆ ਕੇ ਬੈਠੇ। ਬਾਈ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਹਰਪਾਲ, ਕੀ ਹਾਲ ਹੈ ਵੀਰ?
ਹੋਰ ਬਾਈ ਜੀ? ਬਹੁਤ ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ ਜੀ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਤੁਸੀਂ ਸਾਡੇ ਲੁਧਿਆਣੇ ਆਏ ਹੋ, ਠੀਕ ਹੈ ਨਾ? ਪਰ ਤੁਸੀਂ ਥੋੜ੍ਹਾ ਟਾਈਮ ਕੱਢ ਕੇ ਆਉਂਦੇ, ਤੁਸੀਂ ਤਾਂ ਆਏ ਤੇ ਨਾਲ ਹੀ ਚੱਲੇ। ਘੱਟੋ ਘੱਟ ਇੱਕ ਦੋ ਤਿੰਨ ਦਿਨ ਕੱਢ ਕੇ ਆਉਂਦੇ, ਤੁਹਾਨੂੰ ਪੂਰਾ ਲੁਧਿਆਣਾ ਘੁਮਾਉਂਦੇ।
ਮਜਬੂਰੀ ਹੁੰਦੀ ਹੈ ਨਾ ਜੀ, ਘਰੇ ਵੀ ਆਪਾਂ ਤੁਹਾਨੂੰ ਪਤਾ ਹੀ ਆ, ਵੀਡੀਓ ਤੁਸੀਂ ਦੇਖਦੇ ਹੀ ਹੋ, ਘਰੇ ਵੀ ਇੱਕ ਮਿੰਟ ਨਹੀਂ ਟਾਈਮ ਲੱਗਿਆ।
ਨਹੀਂ ਨਹੀਂ, ਚਲੋ ਹਾਂਜੀ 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 ਹਾਂਜੀ, ਬਿਲਕੁਲ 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 ਬਿਲਕੁਲ। ਹਾਂ, ਉਹ ਤਾਂ ਹੈ ਬਿਲਕੁਲ। ਤੁਹਾਡੇ ਬਲੌਗ ਦੇਖੀ ਦਾ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ।
ਅੱਜ ਮੈਂ ਬੱਸ ਦੇ ਵਿੱਚ ਨੀਂਦ ਪੂਰੀ ਕੀਤੀ ਥੋੜੀ ਜੀ।
ਬਸ ਨੀਂਦ ਪੂਰੀ ਹੁੰਦੀ ਹੈ। ਬਾਕੀ ਹੁਣ ਟ੍ਰੇਨ 'ਚ ਵੀ ਖੈਰ ਤੁਹਾਡੀ ਪੂਰੀ ਇੰਨੀ ਜ਼ਿਆਦਾ ਨੀਂਦ ਨਹੀਂ ਹੋਣੀ ਹੈਗੀ।
ਹਾਂਜੀ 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 ਹਾਂਜੀ,
ਹਾਂਜੀ, ਜਿਵੇਂ ਤੁਸੀਂ ਟ੍ਰੇਨ ਦਾ ਸਫ਼ਰ ਕਰਨਾ ਹੋਣਾ ਤੇ ਉਹ ਟ੍ਰੇਨ ਦਾ ਵੀ ਸਫ਼ਰ ਥੋੜ੍ਹਾ ਜਿਹਾ ਔਖਾ ਹੀ ਆ, ਸਮਾਨ ਦੀ ਆਪਣੇ ਦੇਖਭਾਲ ਕਰਨੀ ਪੈਂਦੀ ਆ।
ਸਹੀ ਗੱਲ ਹੈ। ਤੇ ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਬੇਦੀ, ਪਿੰਡ ਜਮਾਲਪੁਰ ਰਵਾਣਾ।
ਜਸਵਿੰਦਰ ਸਿੰਘ ਬੇਦੀ ਜੀ।
ਹਾਂਜੀ ਹਾਂਜੀ।
ਤੇ ਕੰਮ ਕਾਰ ਕੀ ਕਰਦੇ ਹੋ ਬਾਈ?
ਮੇਰਾ ਟੇਲਰਿੰਗ ਦਾ ਕੰਮ ਹੈ ਜੀ।
ਟੇਲਰਿੰਗ ਦਾ ਜੀ।
ਟੇਲਰਿੰਗ ਦਾ ਕੰਮ ਹੈ ਜੀ, ਹਾਂਜੀ, ਕੱਪੜੇ ਦਾ ਜੀ।
ਅੱਛਾ ਜੀ, ਕੱਪੜੇ ਸਿਉਣੇ ਆ ਜੀ। ਵਧੀਆ ਚੱਲਦਾ ਕੰਮ ਕਾਰ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਨਾਨਕ ਦੀ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਕੱਪੜੇ ਫਿਰ ਲੇਡੀਜ਼ ਕਿ ਜੈਂਟਸ?
ਜੈਂਟ, ਜੈਂਟ, ਓਨਲੀ ਜੈਂਟ।
ਇਕੱਲੇ ਜੈਂਟਸ? ਠੀਕ ਹੈ ਜੀ।
ਹਰ ਵੈਰਾਈਟੀ ਬਣਾਈ ਦੀ ਆ ਜੈਂਟਸ ਦੀ, ਜੋ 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 ਮਰਜ਼ੀ, ਜੋ ਮਰਜ਼ੀ ਹੋਵੇ ਜੀ।
ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਬਾਕੀ ਬਹੁਤ ਵਧੀਆ ਲੱਗਿਆ ਤੁਹਾਨੂੰ ਆ ਕੇ ਤੇ ਤੁਹਾਡੇ ਬਲੌਗ ਦੇਖੀਏ ਤੇ ਬਾਕੀ ਬੇਟਾ ਮੇਰਾ ਤਾਂ ਤੁਹਾਨੂੰ ਬਹੁਤ ਮਿਲਣ ਨੂੰ ਸੀਗਾ, ਕਾਹਲਾ ਸੀਗਾ ਤੇ ਮੈਂ ਸੁੱਤਾ ਪਿਆ ਸੀਗਾ ਤੇ ਮੈਨੂੰ ਕਹਿੰਦਾ ਪਾਪਾ ਵੀ ਆਪਣੇ ਹਰਪਾਲ ਤੇ ਆਪਣੇ ਸੰਦੀਪ ਆਪਣੇ ਬੱਸ ਸਟੈਂਡ ਆਏ, ਆਪਾਂ ਮਿਲ ਕੇ ਆਉਣਾ।
ਹਾਂਜੀ,
ਮੈਨੂੰ ਫਟਾਫਟ ਉਠਾਇਆ, ਉੱਠੇ, ਆਪਣੇ ਪਰਨੇ ਵਗੈਰਾ ਬੰਨੇ ਤੇ ਅਸੀਂ ਇੱਧਰ ਨੂੰ ਭੱਜ ਲਏ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ ਹਾਂਜੀ।
ਤੇ ਬੇਟਾ ਜੀ ਨਾਲ ਆਪਾਂ ਗੱਲ ਕਰ ਲੈਂਦੇ, ਜਿਹੜੇ ਅੰਕਲ ਜੀ ਦੇ ਬੇਟਾ ਜੀ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਸਭ ਵਧੀਆ।
ਵਧੀਆ ਵਧੀਆ ਸਰ ਦਾ ਪੂਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੀ ਕਰਦੇ ਨੇ?
ਮੈਂ ਵੀਰੇ ਡਿਪਲੋਮਾ ਕਰ ਰਿਹਾ ਵਾਂ ਇਲੈਕਟ੍ਰੋਨਿਕ ਦਾ, ਸੈਕਿੰਡ ਈਅਰ 'ਚ।
ਇਲੈਕਟ੍ਰੋਨਿਕਸ ਦਾ ਸੈਕਿੰਡ ਈਅਰ।
ਹਾਂਜੀ ਹਾਂਜੀ।
ਤੇ ਕਿੰਨੇ ਸਾਲ ਦਾ ਹੁੰਦਾ ਇਹ?
ਇਹ 3 ਸਾਲ ਦਾ ਹੁੰਦਾ ਜੀ।
3 ਸਾਲ ਦਾ ਜੀ।
ਹਾਂਜੀ।
ਬਸ ਸਾਲ ਕੀ ਰਹਿ ਗਿਆ, ਉਸ ਤੋਂ ਬਾਅਦ ਚ
ਸਾਲ ਕੀ ਰਹਿ ਗਿਆ ਜੀ। ਉਸ ਤੋਂ ਬਾਅਦ ਫਿਰ ਡਿਗਰੀ ਕਰ
ਡਿਗਰੀ।
ਠੀਕ ਆ, ਤੇ ਵਧੀਆ ਗੱਲ ਆ ਬਈ। ਤੇ ਹੋਰ ਵੀ ਕੰਮ ਕਾਰ ਕਰਦੇ ਹੋ ਕਿ ਬਸ ਪੜ੍ਹਨੇ ਗੱਲਾਂ?
ਬਸ ਵੀਰੇ, ਪੜ੍ਹਦਾ ਹੀ ਹਾਂ।
ਬਹੁਤ ਵਧੀਆ ਬਾਈ, ਚਲੋ ਹੁਣ ਤਾਂ ਉਮਰਾਂ ਪੜ੍ਹਨ ਵਾਲੀਆਂ ਹੈ ਨਾ, ਤੇ ਬਾਪੂ ਸਾਹਿਬ ਜੀ ਕਰੀ ਜਾਂਦੇ ਆ ਤੇ ਤੁਸੀਂ ਪੜ੍ਹੋ ਹਨਾ।
ਹਾਂਜੀ ਹਾਂਜੀ।
ਜਦੋਂ ਆਪ ਕਮਾਉਣ ਵਾਲੇ ਹੋਗੇ ਫਿਰ ਬਾਪੂ ਜੀ ਨੂੰ ਬਹਾ ਦਿਓ ਵੀ ਭਾਈ ਤੁਸੀਂ ਬੈਠੋ ਹੁਣੇ ਮੈਂ ਹੈਗਾ ਗਾ।
ਬਿਲਕੁਲ ਜੀ।
ਹਾਂਜੀ ਹਾਂਜੀ, ਫਿਰ ਤੁਹਾਡੇ ਵਾਂਗੂ ਜਾਇਆ ਕਰਾਂਗੇ ਜੀ।
ਹਾਂਜੀ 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 ਬਾਈ, ਹਾਂਜੀ।
ਬਾਕੀ ਬਿੱਟੂ ਵੀਰ ਨੂੰ ਤੇ ਨਿਸ਼ੂ ਵੀਰ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਆਉਂਦੇ ਐਤਵਾਰ ਦੀ, ਠੀਕ ਹੈ ਜੀ।
ਉੱਪਰਲੀ ਸਾਈਡ ਰੱਖੀ ਥੋੜਾ ਜਿਹਾ।
ਨਿਸ਼ੂ ਵੀਰ ਤੈਨੂੰ ਮਿਸ ਕਰ ਰਹੇ ਆ, ਠੀਕ ਹੈ।
ਸਾਰਿਆਂ ਨਿਸ਼ੂ ਵੀਰੇ ਬਾਈ ਮੈਂ
ਚਲੋ ਸਾਡੀ ਸਤਿ ਸ੍ਰੀ ਅਕਾਲ ਨਿਸ਼ੂ ਵੀਰ ਨੂੰ ਤੇ ਬਿੱਟੂ ਵੀਰ ਨੂੰ ਜ਼ਰੂਰ ਬੁਲਾ ਦਿਓ।
ਠੀਕ ਹੈ ਜੀ, ਨਿਸ਼ੂ ਵੀਰੇ ਤੇ ਬਿੱਟੂ ਵੀਰੇ ਬਾਈ ਬਹੁਤ ਮਿਸ ਕਰ ਰਹੇ ਤੁਹਾਨੂੰ, ਯਾਦ ਕਰਦੇ ਆ ਵੀ ਭਾਈ ਜਦੋਂ ਆਏ ਬਾਈ ਕੋਲੇ ਜ਼ਰੂਰ ਹੋ ਕੇ ਜਾਇਓ। ਬੱਸ ਅੱਡੇ ਤੋਂ ਬਾਈ ਸਿੱਧੇ ਜਾ ਕੇ ਚਾਹ ਵਾਲੇ ਢਾਬੇ ਤੇ, ਤੇ ਜਸਵਿੰਦਰ ਬਾਈ ਜੀ ਆਏ ਸੀਗੇ ਆਪਣੇ ਵੀ ਭਾਈ, ਜਿਹੜੇ ਬਾਈ ਆਪਾਂ ਨੂੰ ਘਰੇ ਛੱਡ ਕੇ ਗਏ ਸੀਗੇ ਗੱਡੀ ਤੇ ਹਨਾ, ਤੇ ਉਹੀ ਬਾਈ ਆਪਾਂ ਨੂੰ ਫੇਰ ਲੈਣ ਆਏ ਆ ਇੱਥੋਂ ਬੱਸ ਸਟੈਂਡ ਤੋਂ ਲੈਣ ਆਏ ਸੀਗੇ। ਤੇ ਸਿੱਧਾ ਬਾਈਆਂ ਨੇ ਲਿਆ ਕੇ ਚਾਹ ਵਾਲੇ ਅੱਡੇ ਤੇ ਰੋਕਿਆ, ਭਾਈ ਪਹਿਲਾਂ ਤਾਂ ਚਾਹ ਪੀਓ, ਸੁਸਤ ਜਿਹੇ ਲੱਗਦੇ ਹੋ ਕੰਮ। ਤੇ ਜਸਵਿੰਦਰ ਬਾਈ ਜੀ ਵੀ ਸਾਹਮਣੇ ਖੜੇ। ਤੁਸੀਂ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ।
ਬੜੇ ਦਿਨਾਂ ਬਾਅਦ ਮੇਲੇ ਗੇਲੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ, ਛੇਤੀ ਮਿਲਾਤਾ ਪ੍ਰਮਾਤਮਾ ਨੇ।
ਤੇ ਹਾਂਜੀ ਹਾਂਜੀ, ਤੇ ਬਈ ਮੌਸਮ ਦੀ ਜੇ ਆਪਾਂ ਗੱਲ ਕਰੀਏ ਜੀ, ਵੈਸੇ ਤਾਂ ਅੱਜ ਆਪਾਂ ਬਾਈ ਜੀ ਦੇ ਘਰੇ ਰਾਤ ਕੱਟਾਂਗੇ ਤੇ ਰਾਤ ਨੂੰ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ। ਤੇ ਜੇ ਬਈ ਇੱਧਰ ਮੌਸਮ ਦੀ ਗੱਲ ਕਰੀਏ ਤਾਂ ਇੱਥੇ ਡੇਲੀ ਜਿਹੜਾ ਮੀਂਹ ਪੈਂਦਾ ਹੀ ਪੈਂਦਾ ਗਾ। ਇਹ ਰੱਬ ਨੇ ਇੱਥੇ ਲਿਖਿਆ ਹੋਇਆ ਵੀ ਭਾਈ ਇੱਥੇ ਮੀਂਹ ਪੈਣਾ ਹੀ ਪੈਣਾ ਤੇ ਪੈਣਾ ਹੀ ਹੈ। ਤੇ ਆਪਣੇ ਬਈ ਪੰਜਾਬ ਦੇ ਵਿੱਚ ਜੇ ਆਪਣੇ ਬਠਿੰਡੇ ਏਰੀਏ 'ਚ ਸੀਗਾ, ਜਿੰਨੇ ਦਿਨ ਆਪਾਂ ਘਰੇ ਰਹੇ ਹਾਂ 2-3 ਦਿਨ ਤਾਂ ਨਹੀਂ ਮੀਂਹ ਪਿਆ। ਤੇ ਜਿੱਦੇ ਬਾਈ ਆਪਾਂ ਨਾਨਕੀ ਗਏ ਹਾਂ ਉੱਦੇ ਮੀਂਹ ਪੈਣਾ ਸਟਾਰਟ ਹੋ ਗਿਆ ਸੀਗਾ। ਤੇ ਉਹਦੇ ਬਾਈ ਵੀ ਬਾਹਲਾ ਭਾਰੀ ਨਹੀਂ ਸੀਗਾ, ਕਿਣ ਮਿਣ ਕਿਣ ਮਿਣ ਜੀ ਇੱਦਾਂ ਦਾ ਕੁਛ ਸੀਗਾ। ਤੇ ਪੰਜਾਬ ਵਾਸਤੇ ਤਾਂ ਬਾਈ ਇਹ ਵੀ ਕਿਣ ਮਿਣ ਕਿਣ ਮਿਣ ਵੀ ਮਾੜੀ ਆ ਹਨਾ ਹੁਣੇ। ਤੇ ਬਹੁਤ ਜਿਹੜੇ ਮਾੜੇ ਹਾਲਾਤ ਹੋਏ ਪਏ ਆ ਪੰਜਾਬ ਦੇ। ਰੱਬ ਕਿਰਪਾ ਕਰੇ ਬਾਬਾ ਨਾਨਕ ਤੇ ਮੀਂਹ ਮੂੰਹ ਜਿਹੜਾ ਰੋਕਦੇ ਹਨਾ ਹੁਣੇ। ਬਹੁਤ ਨੁਕਸਾਨ ਹੋ ਗਿਆ ਜਿਹੜਾ ਬਈ ਅੱਖਾਂ ਸਾਹਮਣੇ ਵੀ ਦੇਖ ਕੇ ਝੱਲਿਆ ਨਹੀਂ ਜਾਂਦਾ। ਤੇ ਆਪਣੇ ਪੰਜਾਬ ਦੇ ਬਈ ਤੁਹਾਨੂੰ ਪਤਾ ਪੰਜਾਬ ਬਈ ਸੱਚੀ ਪੁੰਨਦਾਨੀ ਆ ਤੇ ਬੜੇ ਜਿਹੜੇ ਬਈ ਸੇਵਾ ਕਰੀ ਜਾਂਦੇ ਆ। ਜਿਨ੍ਹਾਂ ਨੂੰ ਮਾਲਕ ਨੇ ਦਿੱਤਾ ਬਈ ਉਹ ਥੋੜ੍ਹੀ ਤੋਂ ਥੋੜ੍ਹੀ ਬਹੁਤੀ ਤੋਂ ਬਹੁਤੀ ਸੇਵਾ ਜਿਹੜੀ ਆਪਣੀ ਨਿਭਾਈ ਜਾਂਦੇ ਆ ਹਨਾ। ਤੇ ਬਹੁਤ ਬਈ ਉਹਨਾਂ ਦਾ ਧੰਨਵਾਦ ਆ ਤੇ ਦਿਲੋਂ ਸਲੂਟ ਆ ਬਾਈਆਂ ਨੂੰ ਬਈ ਜਿਹੜੇ ਇੱਦਾਂ ਦੇ ਕੰਮ ਕਰੀ ਜਾਂਦੇ ਆ ਹਨਾ। ਆਪਾਂ ਬਾਈ ਹੁਣ ਚਾਹ ਪੀ ਲਈਏ ਤੇ ਫਿਰ ਜਸਵਿੰਦਰ ਬਾਈ ਜੀ ਦੇ ਘਰੇ ਚੱਲਦੇ ਆ ਤੇ ਉੱਥੇ ਜਾ ਕੇ ਭਾਈ ਲੇਟਾ ਲੂਟਾ ਮਾਰਦੇ ਆ। ਘਰੇ ਤਾਂ ਜਿਹੜੀ ਨੀਂਦ ਪੂਰੀ ਹੋਈ ਨਹੀਂ ਤੇ ਜਸਵਿੰਦਰ ਬਾਈ ਕੇ ਘਰੇ ਆਪਾਂ ਜਿਹੜੀ ਨੀਂਦ ਪੂਰੀ ਕਰਾਂਗੇ। ਚਾਹ ਪੀ ਲਈਏ ਪਹਿਲਾਂ ਘੁੱਟ ਜੀ।
ਗੱਲ ਐਵੇਂ ਸੀਗੀ ਕਿ ਬਾਈ ਜੀ ਨੂੰ ਗੱਡੀ ਤੇ ਪਾਇਆ ਤੇ ਬਾਈ ਜੀ ਗੱਡੀ ਤੇ ਹੀ ਲੰਮ ਲੇਟ ਹੋ ਗਏ ਪਿੱਛੇ ਬੈਠੇ ਹੀ।
ਹਾਂ
ਮੈਨੂੰ ਲੱਗਦਾ ਸੀਗਾ ਵੀ ਸਿੱਧਾ ਘਰੇ ਲੈ ਕੇ ਜਾਣਾ ਪਊਗਾ, ਤੇ ਬਾਈ ਹੋਰਾਂ ਦੇ ਫਿਰ ਮੈਸੇਜ ਬਹੁਤ ਆਈ ਜਾਂਦੇ ਸੀਗੇ, ਤੇ ਆਪਾਂ ਬਾਈ ਹੋਰਾਂ ਨੂੰ ਮਿਲਣਾ ਇੱਥੇ, ਤੇ ਉਹਦੇ ਕਰਕੇ ਪਹਿਲਾਂ ਚਾਹ ਜੀ ਪੀ ਕੇ ਅੱਖਾਂ ਹੀ ਖੋਲ ਲਈਏ ਚੰਗੀ ਤਰ੍ਹਾਂ, ਫੇਰ ਹੀ ਗੱਲਬਾਤ ਹੋਊਗੀ, ਨਹੀਂ ਤਾਂ ਨੀਂਦ ਵਾਲੇ ਹਲੋਰੇ ਜੇ ਵੱਜੀ ਜਾਣਗੇ।
ਹਾਂ ਹਾਂ,
ਤੇ ਗੱਲਬਾਤ ਵੀ ਨਹੀਂ ਹੋੜੀ ਜਾਂਦੀ ਸੀ।
ਸਹੀ ਗੱਲ ਆ।
ਗੱਲਬਾਤ ਐਵੇਂ ਸੀਗੀ ਕਿ ਜੇ ਦਿਮਾਗ ਇਹ ਸੋਚਿਆ ਵੀ ਕਿਉਂ ਨਹੀਂ ਚੱਲੀ ਜਾਂਦਾ, ਫਿਰ ਇੱਕਦਮ ਦਿਮਾਗ 'ਚ ਖੜਕੀ ਭਾਈ ਤੜਕੇ ਦੀ ਚਾਹ ਹੀ ਜਿਹੜੀ ਨਹੀਂ ਪੀਤੀ ਆਪਾਂ ਚੱਲਣ ਲੱਗਿਆ।
ਹਾਂ, ਸਹੀ ਗੱਲ ਹੈ,
ਤੇ ਉਹ ਹੁਣ ਆਪਾਂ ਕੱਪ ਟੀਸੀ ਦੀ ਕਰਿਆ ਤੇ ਇਹਦੀ ਖੁਰਾਕ ਪੂਰੀ ਕਰ ਲਈ, ਸਰੀਰ ਨੂੰ ਦੇ ਲਈ, ਤੇ ਫਿਰ ਆਪਾਂ ਦੇਖਦੇ ਹਾਂ ਕਿਹੜੇ ਹੱਲ ਕੱਢਦੇ ਹਾਂ ਗੱਲਾਂ ਬਾਤਾਂ ਦੇ।
ਸਹੀ ਗੱਲ ਹੈ ਜੀ। ਤੇ ਆਪਣਾ ਮੂੰਹ ਦੇਖ ਲਓ ਜੀ ਤੇ ਪਤਾ ਲੱਗ ਹੀ ਗਿਆ ਹੋਊਗਾ ਤੁਹਾਨੂੰ ਭਾਈ ਚਾਹ ਦੀ ਸੱਚੀ ਘਾਟ ਆ। ਤੇ ਜੰਮਣ ਵੇਲੇ ਕੈਲਸ਼ੀਅਮ ਦੀ ਘਾਟ ਸੀਗੀ ਤੇ ਹੁਣ ਜਿਹੜਾ ਚਾਹ ਦੀ ਘਾਟ ਰਹਿੰਦੀ ਆਪਾਂ ਨੂੰ, ਤੇ ਉਹ ਘਾਟ ਤਾਂ ਨਹੀਂ ਪੂਰੀ ਹੋਣੀ ਬਈ, ਆਪਾਂ ਚਾਹ ਵਾਲੀ ਘਾਟ ਚੱਲ ਆਪਾਂ ਪੂਰੀ ਕਰ ਲੈਂਦੇ ਹੁੰਦੇ ਆ। ਤੇ ਅੱਖਾਂ ਉੱਖਾਂ ਖੋਲ ਲਈਏ ਬਈ ਚਾਹ ਚੁ ਪੀ ਕੇ। ਤੇ ਹੋਰ ਵੀ ਬਾਈਆਂ ਦੇ ਜਿਹੜੇ ਆਪਾਂ ਨੂੰ ਫੋਨ ਆਏ ਸੀਗੇ ਤੇ ਉਹ ਵੀ ਬਾਈ ਆਪਾਂ ਨੂੰ ਮਿਲਣ ਆਈ ਜਾਂਦੇ ਆ, ਤੇ ਚਾਹ ਪੀ ਕੇ ਕਰਦੇ ਆ ਇੰਤਜ਼ਾਰ ਉਹਨਾਂ ਦਾ, ਤੇ ਕਰਾਂਗੇ ਫਿਰ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਹਨਾ। ਆ ਵੀ ਪੰਜਾਬ ਦੀ ਚਾਹ ਦਾ ਤਾਂ ਟੇਸਟ ਦਾ ਵੀ ਫਰਕ ਹੁੰਦਾ ਗਾ, ਤੇ ਬਾਕੀ ਬਾਈ ਆਪਣੇ ਚਾਹ ਦਾ ਵੀ ਪੂਰਾ ਫਰਕ ਹੁੰਦਾ ਗਾ। ਆ ਦੇਖੋ ਕਿੱਡਾ ਗਲਾਸ ਆ ਬਾਈ, ਤੇ ਕਿੰਨਾ ਕੰਗਣੀਆਂ ਤੱਕ ਚਾਹ ਜਿਹੜੀ ਭਰੀ ਹੋਈ ਆ ਉੱਪਰ। ਜਿਹੜੀ ਆਪਾਂ ਉੱਧਰ ਚਾਹ ਪੀਂਦੇ ਸੀ ਬਾਈ ਯੂਪੀ ਜਾਂ ਬਿਹਾਰ ਜਾਂ ਬੰਗਾਲ ਦੇ ਵਿੱਚ, ਤੇ ਉਹ ਤਾਂ ਬਾਈ ਫਿਰ ਇੱਕ ਘੁੱਟ ਹੀ ਸੀਗੀ, ਇੱਕ ਘੁੱਟ 'ਚ ਹੀ ਸਾਰੀ ਮੁੱਕ ਜਾਂਦੀ ਸੀ। ਇਹ ਥੋੜ੍ਹਾ ਜਿਹਾ ਪੀਣ ਦਾ ਬਾਈ ਨਜ਼ਾਰਾ ਜਿਹਾ ਤਾਂ ਆਊਗਾ ਨਾ, ਤੇ ਪੀਂਦੇ ਆ ਭਾਈ, ਬਹੁਤ ਸਵਾਦ ਚਾਹ ਬਣੀ ਹੈ ਜੀ। ਹੁਣੇ ਬਈ ਪਿੱਛੇ ਆਪਾਂ ਥੋੜ੍ਹਾ ਜਿਹਾ ਟਾਈਮ ਪਿੱਛੇ ਆਪਾਂ ਗੱਲ ਕੀਤੀ ਸੀਗੀ ਭਾਈ ਮੀਂਹ ਦਾ ਕੋਈ ਪਤਾ ਨਹੀਂ, ਮੀਂਹ ਬਣਿਆ ਹੀ ਪਿਆ ਗਾ, ਤੇ ਬਣੇ ਬਣੇ 'ਚ ਬਈ ਬਣ ਕੇ ਆ ਗਿਆ। ਤੇ ਇਸ਼ੂ ਬਾਈ ਜੀ ਆਏ ਸੀਗੇ ਆਪਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਆਪ ਹੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਅੱਜ ਸਾਨੂੰ ਸਾਈਕਲ ਵਾਲਿਆਂ ਨਾਲ ਦੇਸੀ ਤੇ ਪਲੱਸ ਕਿਹੜੇ ਸਾਈਕਲ ਹੋ ਗਏ, ਗੇਅਰਾਂ ਵਾਲੇ,
ਗੇਅਰਾਂ ਵਾਲੇ ਸਾਈਕਲ, ਅੰਗਰੇਜ਼ੀ ਸਾਈਕਲ ਜੀ।
ਅੰਗਰੇਜ਼ੀ ਸਾਈਕਲ ਵਾਲਿਆਂ ਨਾਲ ਮੌਕਾ ਮਿਲਿਆ ਖਾਣ ਦਾ।
ਹਾਂਜੀ ਹਾਂਜੀ। ਤੇ
ਨਹੀਂ ਨਹੀਂ, ਸਾਨੂੰ ਮਿਲਿਆ ਤੁਹਾਡੇ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਵੀ ਐਨਜੀਓ ਦੇ ਨਾਲ ਜੁੜੇ ਹੋਏ ਹੋ ਵੀ ਤੁਸੀਂ, ਉਹ ਤੁਹਾਡਾ ਸੇਵਾ
ਨਾ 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 ਨਾ, ਵਧੀਆ,
ਹੋਰ ਘਰ ਪਰਿਵਾਰ ਠੀਕ ਨੇ ਬਾਈ ਜੀ ਸਾਰੇ?
ਬਹੁਤ ਵਧੀਆ, ਬਹੁਤ ਵਧੀਆ ਵੀਰ।
ਚਲੋ ਬਹੁਤ ਵਧੀਆ, ਤੁਸੀਂ ਵੀ ਕੰਮ ਕਰੀ ਜਾਂਦੇ ਹੋ ਨਾ ਬਾਈ ਜੀ।
ਧੰਨਵਾਦ ਵੀਰ, ਸਾਰਿਆਂ ਦੀ ਸਪੋਰਟ ਨਾਲ ਹੀ ਆ।
ਤੇ ਹਾਂ,
ਤੁਸੀਂ ਵੀ ਵਧੀਆ ਕੰਮ ਕਰ ਰਹੇ ਹੋ ਯਾਰ, ਤੁਸੀਂ ਇੱਕ ਚੰਗਾ ਮੈਸੇਜ ਦੇ ਰਹੇ ਹੋ।
ਹਾਂਜੀ ਹਾਂਜੀ
ਤੁਸੀਂ ਆਪਣੇ ਪੰਜਾਬੀਆਂ ਦੀ ਪੱਟਾਂ ਦੀ ਜਾਨ ਦਿਖਾ ਰਹੇ ਹੋ ਵੀ ਕਿੰਨੀ ਹੁੰਦੀ ਆ।
ਹਾਂਜੀ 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 ਹਾਂਜੀ।
ਪੂਰਾ ਇੰਡੀਆ ਘੁੰਮ ਰਹੇ ਹੋ ਤੁਸੀਂ।
ਨਹੀਂ ਚਲੋ ਆਪਣਾ ਕੰਮ ਹੋਰ ਆ ਜੀ, ਤੁਹਾਡਾ ਕੰਮ ਹੋਰ ਆ ਜੀ, ਹੈ ਨਾ ਜੀ। ਤੁਹਾਡਾ ਕੰਮ ਤਾਂ ਫਿਰ ਦਿਲੋਂ ਸਲਾਮ ਆ ਤੁਹਾਡੇ ਕੰਮ ਨੂੰ ਤਾਂ ਬਾਈ, ਵੀ ਇੱਦਾਂ ਦੇ ਕੰਮ ਕਰਨ ਵਾਲੇ ਵੀ ਕੋਈ ਟਾਵਾਂ ਟੱਲਾ ਬੰਦਾ ਹੀ ਹੁੰਦਾ ਹੈ ਨਾ ਜੀ।
ਦਿਲੋਂ ਅਸਲੀ ਪੈ ਵਿਰਲਾ ਵਿਰਲਾ ਹੀ
ਹਾਂ, ਕੋਈ ਚੱਕਰ ਨਹੀਂ ਵੀਰੇ, ਬਸ ਐਂ ਦਿਲ ਮਿਲਿਆਂ ਦੀ ਗੱਲ ਹੈ ਯਾਰ, ਤੁਹਾਡੇ ਨਾਲ ਦਿਲ ਮਿਲ ਗਏ, ਤੁਹਾਨੂੰ ਮਿਲਣ ਆ ਗਏ, ਬਸ ਆਇਆ।
ਹਾਂਜੀ, ਤੇ ਸਹੀ ਗੱਲ ਆ ਜੀ। ਤੇ ਇਹ ਭਾਈ ਇਹਨਾਂ ਦਾ ਸਭ ਤੋਂ ਕਹਿੰਦੇ ਲੁਧਿਆਣੇ ਦਾ ਜੀ ਫੇਮਸ
ਫੇਮਸ, ਹਾਂ, ਨੈਚੁਰਲ ਵਾਲੇ ਫੇਮਸ।
ਨੈਚੁਰਲ ਵਾਲੇ ਜੀ।
ਹਾਂ,
ਤੇ ਇਹਨਾਂ ਦਾ ਕੀ ਫੇਮਸ ਆ ਬਸ ਆਹੀ ਜੀ?
ਸਾਰਾ ਕੁਝ ਹੀ ਹੈ ਜੀ। ਆ ਦੇਖ ਲਓ ਤੁਸੀਂ, ਆਹ ਪੱਤਿਆਂ 'ਚ ਕੀ ਲਈ ਫਿਰਦਾ।
ਉਹ ਮੈਨੂੰ ਸਮਝ ਨਹੀਂ ਆਈ ਜਾਂਦੀ, ਹੁਣ ਘੋਲ ਮਝੋਲ ਜਿਹਾ ਕਰਕੇ ਦੇਤਾ ਤੈਨੂੰ, ਮੈਂ ਰਲਾਈ ਜਾਂਦਾ ਗਾ।
ਅੱਛਾ, ਟਿੱਕੀ, ਟਿੱਕੀ ਫੇਮਸ ਆ ਬਈ ਇਹਨਾਂ ਦੀ, ਤੇ ਟਿੱਕੀ ਖਾਂਦੇ ਆ ਬਈ। ਜਸਵਿੰਦਰ ਬਾਈ ਤੋਂ ਹੱਥ 'ਚ ਫੜੀ ਬੈਠੇ ਆ। ਅੱਛਾ, ਇੱਕ ਮੇਰੀ ਆ।
ਇੱਧਰ ਗੱਲਾਂ ਬਾਤਾਂ ਚੱਲੀ ਜਾਂਦੀਆਂ, ਜਸਵਿੰਦਰ ਬਾਈ ਦੇਖੀ ਜਾਂਦਾ ਵੀ ਕਦੋਂ ਫੜੂਗਾ।
ਤੇ ਟਿੱਕੀ ਬਾਈ ਆਪਾਂ ਖਾ ਲਈ ਤੇ ਟਿੱਕੀ ਖਾ ਕੇ ਭਾਈ ਥੋੜਾ ਮੋਟਾ ਹਜਮ ਕਰ ਲਈਏ ਹਨਾ, ਤੇ ਗੱਡੀ ਦਾ ਝੂਟਾ ਲੈ ਲਈਏ ਬਾਈ ਜਸਵਿੰਦਰ ਬਾਈ ਵਾਲੀ ਦਾ। ਤੇ ਮੀਂਹ ਬਾਈ ਪਈ ਜਾਂਦਾਗਾ, ਵੜ ਚੱਲੀਏ ਅੰਦਰ। ਚਲੋ ਜੀ, ਪਹੁੰਚ ਗਏ ਬਈ ਆਪਾਂ ਨਿਸ਼ੂ ਬਾਈ ਕੇ ਘਰੇ ਤੇ ਮਾਤਾ ਜੀ ਵੀ ਉੱਤੇ ਖੜੇ ਸੀਗੇ ਤੇ ਚੱਲਦੇ ਆਂ ਬਈ ਅੰਦਰ। ਮਾਤਾ ਜੀ ਇੱਥੇ ਹੀ ਮਿਲਦੇ ਹੋ ਸਾਨੂੰ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਵਧੀਆ, ਤੂੰ ਸੁਣਾ?
ਬਸ ਬਹੁਤ ਵਧੀਆ, ਬਹੁਤ ਵਧੀਆ ਜੀ। ਤੇ ਕਿੱਧਰ ਗਏ ਸਾਰੇ ਬਾਈ?
ਨਹੀਂ।
ਨਹੀਂ ਨਹੀਂ, ਆ ਗਏ ਜੀ।
ਸੰਦੀਪ ਕਿੱਥੇ ਹੈ?
ਸੰਦੀਪ ਪਿੱਛੇ ਆਈ ਜਾਂਦਾ ਜੀ, ਪਿੱਛੇ ਪਿੱਛੇ ਅੰਕਲ ਆਈ ਜਾਂਦੇ ਆ ਜੀ। ਬੜੇ ਟਾਈਮ ਦੇ ਬਾਈ ਆਪਾਂ ਬਾਜ਼ਾਰ ਦੇ ਵਿੱਚ ਤੁਰੇ ਫਿਰਦੇ ਆਂ ਤੇ ਬਾਜ਼ਾਰ ਦੇ ਵਿੱਚੋਂ ਆ ਗਏ ਬਾਈ ਸਿੱਧਾ ਜਸਵਿੰਦਰ ਬਾਈ ਕੇ ਘਰੇ। ਤੇ ਚੱਲਦੇ ਆ ਬਾਈ ਅੰਦਰ, ਗੱਡੀ ਵੀ ਬਾਈ ਨੇ ਸਾਈਡ ਤੇ ਕਰਕੇ ਲਾਤੀ ਤੇ ਚੜ੍ਹਦੇ ਆ ਜੀ ਉੱਪਰ ਨੂੰ। ਇਹ ਤਾਂ ਗੱਲ ਸਹੀ ਆ। ਰੋਟੀ ਪਾਣੀ ਭਾਈ ਆਪਾਂ ਛਕ ਲਿਆ ਤੇ ਬਹੁਤ ਵਧੀਆ ਜਿਹੜਾ ਰੋਟੀ ਪਾਣੀ ਬਣਾਇਆ ਸੀਗਾ ਬਾਈ ਜਸਵਿੰਦਰ ਬਾਈ ਜੀ ਦੇ ਪਰਿਵਾਰ ਨੇ, ਤੇ ਬੜਾ ਠੰਡਾ ਸੁਭਾਅ ਬਾਈਆਂ ਦਾ, ਸਾਰੇ ਪਰਿਵਾਰ ਦਾ ਹੀ। ਤੇ ਇੱਕ ਘਰ ਦੇ ਵਿੱਚ ਬਾਈ ਗੁੜੀਆ ਗਈ ਤੇ ਇੱਕ ਜਸਵਿੰਦਰ ਬਾਈ ਜੀ ਆਪ ਨੇ ਤੇ ਇੱਕ ਉਹਨਾਂ ਦੇ ਵਾਈਫ ਤੇ ਉਹਨਾਂ ਦੇ ਮਾਤਾ ਜੀ ਨੇ ਬਈ। ਬੜਾ ਛੋਟਾ ਜਿਹਾ ਪਰਿਵਾਰ ਆ ਤੇ ਬੜਾ ਖੁਸ਼ਹਾਲ ਤੇ ਬਹੁਤ ਸੋਹਣਾ ਪਰਿਵਾਰ ਹੈ ਇਹਨਾਂ ਦਾ ਜੀ। ਤੇ ਇਹ ਭਾਈ ਆਪਾਂ ਨੂੰ ਅੱਜ ਇਹ ਜਸਵਿੰਦਰ ਬਾਈ ਜੀ ਦਾ ਕਮਰਾ ਹੈਗਾ ਜੀ, ਤੇ ਇਹ ਭਾਈ ਆਪਾਂ ਨੂੰ ਅੱਜ ਵਿਹਲਾ ਕਰਕੇ ਦੇ ਦਿੱਤਾ ਵੀ ਬਾਈ ਵੀ ਅੱਜ ਦਾ ਦਿਨ ਇਹ ਕਮਰਾ ਤੁਹਾਡਾ ਗਾ, ਜਿਵੇਂ ਮਰਜ਼ੀ ਤੁਸੀਂ ਇੱਥੇ ਲੇਟਾਂ ਮਾਰੋ। ਤੇ ਉੱਪਰ ਤੁਹਾਨੂੰ ਕਹਿੰਦਾ ਪੱਖਾ ਚਲਾਤਾ ਤੇ ਏਸੀ ਦੀ ਸੁੱਚ ਬਈ ਪਿੱਛੋਂ ਛੱਡਤੀ ਆ ਬਾਈ ਨੇ। ਕਹਿੰਦਾ ਜੇ ਤੁਹਾਨੂੰ ਲੋੜ ਪਵੇ, ਗਰਮੀ ਲੱਗੇ ਤੇ ਭਾਈ ਆਹ ਪਿਆ ਰਿਮੋਟ, ਤੇ ਕਹਿੰਦਾ ਰਿਮੋਟ ਚੱਕ ਕੇ ਬਾਈ ਏਸੀ ਛੱਡ ਲਿਓ। ਤੇ ਬਹੁਤ ਧੰਨਵਾਦ ਬਾਈ ਜਿਹੜਾ ਆਪਣੀ ਇੰਨੀ ਸੇਵਾ ਕਰਦੇ ਨਾ ਬਾਈ। ਤੇ ਬਿਆਨ ਕਰਨ ਨੂੰ ਕੋਈ ਸ਼ਬਦ ਹੀ ਨਹੀਂ ਹੁੰਦੇ ਜਦੋਂ ਆਪਣੀ ਇੰਨੀ ਸੇਵਾ ਹੁੰਦੀ ਹੈ ਨਾ ਜੀ। ਤੇ ਚਲੋ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ ਨਾ ਜੀ, ਤੇ ਦਿਨ ਦੁੱਗਣੀ ਰਾਤ ਚੌਗਣੀ ਕਰੇ ਇਹਨਾਂ ਬਾਈਆਂ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਵੀ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਜਿਹੜੀਆਂ ਦੋ ਚਾਰ ਗੱਲਾਂ ਬਾਤਾਂ ਹਨਾ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ, ਕਿਉਂਕਿ ਜਿਹੜੇ ਵੀ ਵੀਰ ਭਰਾ ਨੇ ਆਪਾਂ ਨੂੰ ਮਿਲਣਾ ਹੁੰਦਾ ਹਨਾ ਜੀ, ਤੇ ਆਪਾਂ ਰੂਟ ਦੱਸ ਦਿੰਦੇ ਆ ਤਾਂ ਫਿਰ ਬਾਈ ਰਾਹ ਦੇ ਵਿੱਚ ਆਪਾਂ ਨੂੰ ਮਿਲ ਵੀ ਲੈਂਦੇ ਆ ਹਨਾ। ਤੇ ਸਵੇਰੇ ਜਿਹੜੀ ਆਪਣੀ ਟ੍ਰੇਨ ਤੁਰਨੀ ਆ ਬਈ, ਅੱਜ ਵਾਲੀ ਤਾਂ ਮਿਸ ਹੋ ਗਈ ਹੈ ਨਾ, ਕਿ ਉਹਦੀਆਂ ਟਿਕਟਾਂ ਜਿਹੜੀਆਂ ਕੈਂਸਲ ਹੋ ਗਈਆਂ ਸੀਗੀਆਂ, ਰੱਦ ਹੋ ਗਈਆਂ ਸੀਗੀਆਂ। ਤੇ ਸਵੇਰੇ ਜਿਹੜੀ ਆਪਣੀ ਟ੍ਰੇਨ ਤੁਰਨੀ ਆ ਲੁਧਿਆਣਾ ਤੋਂ ਤੁਰੂਗੀ ਬਾਈ, ਤੇ ਟ੍ਰੇਨ ਦਾ ਕੋਡ ਹੈਗਾ ਜੀ 12358, ਤੇ ਟ੍ਰੇਨ ਦਾ ਨਾਮ ਹੈਗਾ ਜੀ ਦੁਰਗਿਆਣਾ ਐਕਸਪ੍ਰੈਸ, ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਆ ਤੇ ਕਲਕੱਤਾ ਤੱਕ ਜਾਂਦੀ ਹੈ ਜੀ। ਪਹਿਲਾਂ ਉਹ ਰੁਕਣੀ ਹੈ ਜੀ ਇੱਧਰੋਂ ਆ ਕੇ ਰੁਕੂਗੀ ਲੁਧਿਆਣਾ ਜੀ। ਲੁਧਿਆਣਾ ਤੋਂ ਤੁਰੂਗੀ ਜਿਹੜੀ ਉਹ 8:12 ਮਿੰਟਾਂ 'ਤੇ ਲੁਧਿਆਣੇ ਤੋਂ ਤੁਰੂਗੀ, ਜਿੱਥੋਂ ਆਪਾਂ ਚੜ੍ਹਨਾ ਗਾ ਜੀ। ਤੇ ਅੱਗੇ ਅੰਬਾਲਾ ਤੇ ਲਖਨਊ ਸਾਈਡ ਦੀ, ਬਰੇਲੀ ਸਾਈਡ ਦੀ, ਇੱਧਰ ਦੀ ਆ ਕੇ ਬਈ ਇਹ ਕਲਕੱਤਾ ਜਾਊਗੀ। ਤੇ ਵੀਰ ਭਰਾ ਜਿਹੜਾ ਵੀ ਆਪਣੀ ਵੀਡੀਓ ਦੇਖਦਾ ਗਾ, ਤੇ ਕਈਆਂ ਨੇ ਬਈ ਆਪਾਂ ਨੂੰ ਫੋਨ ਮੈਸੇਜ ਵੀ ਕੀਤੇ ਹੋਣਗੇ ਵੀ ਭਾਈ ਰਾਹ 'ਚ ਮਿਲ ਕੇ ਜਾਇਓ ਹਨਾ। ਤੇ ਜਿਨ੍ਹਾਂ ਨੇ ਬਈ ਆਪਾਂ ਨੂੰ ਟਾਈਮ ਲੱਗਿਆ ਮਿਲਣ ਦਾ ਹਨਾ, ਆਪਾਂ ਨੂੰ ਜ਼ਰੂਰ ਆ ਕੇ ਮਿਲਿਓ ਤੇ ਜ਼ਰੂਰ ਸਾਨੂੰ ਵੀ ਸੇਵਾ ਦਾ ਮੌਕਾ ਦਿਓ ਤੇ ਤੁਸੀਂ ਵੀ ਲਿਓ ਹਨਾ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਦੇ ਆ ਜੀ, ਅੱਗੇ ਦੀ ਅੱਗੇ ਜਿਹੜੀ ਵੀਡੀਓ ਸ਼ੇਅਰ ਕਰਦੇ ਆ ਤੇ ਬੜੇ ਸੋਹਣੇ ਸੋਹਣੇ ਜਿਹੜੇ ਕਮੈਂਟ ਕਰਦੇ ਆ ਬਈ, ਬੜਾ ਵਧੀਆ ਲੱਗਦਾ ਕਮੈਂਟ ਪੜ੍ਹ ਕੇ ਹਨਾ। ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਇੱਦਾਂ ਹੀ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।